ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਕਿ ਤੁਸੀਂ ਸਾਰੇ ਜਣੇ ਬਹੁਤ ਵਧੀਆ ਹੋਵੋਗੇ। ਤੇ ਅੱਜ ਆਪਾਂ ਬਣਾਵਾਂਗੇ ਕੜੀ। ਕੜੀ ਨੂੰ ਬਹੁਤ ਜ਼ਿਆਦਾ ਟਾਈਮ ਲੱਗਦਾ, ਇਸ ਕਰਕੇ ਮੈਂ ਪਹਿਲਾਂ ਹੀ ਸਾਰਾ ਕੰਮ ਨਿਬੇੜ ਲਿਆ ਸੀਗਾ ਤੇ ਸ਼ਾਮ ਹੋ ਗਈ ਹੈ ਤੇ ਹੁਣ ਆਪਾਂ ਪਹਿਲਾਂ ਕੜੀ ਬਣਾ ਲੈਂਦੇ ਆ। ਤੇ ਸਭ ਤੋਂ ਪਹਿਲਾਂ ਮੈਂ ਬਣਾਉਂਗੀ ਪਕੌੜੇ ਕੜੀ ਵਾਲੇ। ਤੇ ਬੈਟਰ ਉਹਦਾ ਬਣਾ ਕੇ ਮੈਂ ਫ੍ਰਿਜ ਵਿੱਚ ਰੱਖ ਦਿੱਤਾ ਸੀਗਾ। ਤੇ ਤੇਲ ਹੋ ਗਿਆ ਆਪਣਾ ਗਰਮ ਤੇ ਬੇਸਨ ਮੈਂ ਘੋਲ ਲਿਆ ਚੰਗੀ ਤਰ੍ਹਾਂ, ਬੈਟਰ ਬਣਾ ਲਿਆ। ਦੇਖੋ, ਨਮਕ ਪਾਇਆ ਸਿਰਫ ਇਹਦੇ ਵਿੱਚ। ਤੇ ਹੁਣ ਆਪਾਂ ਪਕੌੜੇ ਬਣਾ ਲੈਂਦੇ ਆ ਛੋਟੇ ਛੋਟੇ। ਦੇਖੋ, ਹੌਲੀ ਹੌਲੀ ਮੈਂ ਸਾਰੇ ਪਾ ਦਿੰਦੀ ਹਾਂ, ਪਕੌੜੇ ਬਣਾ ਦਿੰਦੀ ਹਾਂ। ਗੈਸ ਮੈਂ ਸਿਮ ਕੀਤਾ ਹੋਇਆ, ਸਿਮ ਤੇ ਵਧੀਆ ਬਣਦੇ ਆ ਪਕੌੜੇ। ਆਪਾਂ ਸਾਰੇ ਪਾ ਦੇਣੇ ਇੱਕ ਇੱਕ ਕਰਕੇ। ਹਾਂਜੀ ਜੀ, ਤੇ ਪਕੌੜੇ ਚੰਗੀ ਤਰ੍ਹਾਂ ਰੜ ਗਏ ਤੇ ਹੁਣ ਆਪਾਂ ਕੱਢ ਲੈਨੇ ਆ। ਤੇ ਆਪਾਂ ਪਲੇਟ ਦੇ ਵਿੱਚ ਕੱਢ ਲੈਨੇ ਆ। ਤੇ ਬਾਕੀ ਦਾ ਜਿਹੜਾ ਬੈਟਰ ਬਚਿਆ ਹੋਇਆ ਦੇਖੋ, ਤੇ ਉਹ ਵੀ ਬਣਾ ਲੈਨੇ ਆ ਆਪਾਂ ਪਹਿਲਾਂ। ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ। ਤੇ ਮੈਂ ਆ ਵੀ ਪਾ ਦਿੰਨੀ ਆ ਛੇਤੀ ਛੇਤੀ। ਹਾਂਜੀ, ਕੀ ਜੀ ਡੈਡੀ? ਕੜੀ ਪੱਤਾ ਰੱਖ ਦੋ ਇੱਥੇ। ਹਾਂਜੀ, ਤੇ ਪਕੌੜੇ ਮੈਂ ਸਾਰੇ ਪਾ ਦਿੱਤੇ ਆ ਤੇ ਦੇਖੋ ਕਿੰਨੇ ਸੌਫਟ ਬਣੇ ਆ। ਦੇਖੋ, ਬਹੁਤ ਜ਼ਿਆਦਾ ਸੌਫਟ ਬਣੇ ਆ ਦੇਖੋ। ਤੇ ਸਵਾਦ ਵੀ ਬਹੁਤ ਜ਼ਿਆਦਾ ਬਣੇ ਆ।
ਹਾਂਜੀ ਜੀ, ਤੇ ਪਕੌੜੇ ਮੈਂ ਬਣਾ ਲਏ ਸੀ ਕੜੀ ਵਾਲੇ, ਤੇ ਹੁਣ ਆਪਾਂ ਬਣਾ ਲੈਂਦੇ ਆ ਕੜੀ ਵਾਲਾ ਬੈਟਰ। ਤੇ ਸਭ ਤੋਂ ਪਹਿਲਾਂ ਮੈਂ ਦਹੀਂ ਲਿਆ, ਦਹੀਂ ਨੂੰ ਆਪਾਂ ਫੈਂਟ ਲੈਂਦੇ ਹਾਂ ਚੰਗੀ ਤਰ੍ਹਾਂ। ਤੇ ਇੱਕ ਕੌਲੀ ਲਈ ਆਪਾਂ ਬੇਸਣ ਦੀ, ਸੌਰੀ ਬਾਟੀ ਹੈ, ਇਹ ਵੱਡੀ ਕੌਲੀ ਆ ਦੇਖੋ। ਤੇ ਹੁਣ ਆਪਾਂ ਪਾ ਦਾਂਗੇ ਪਾਣੀ। ਹੁਣ ਮੈਂ ਚੰਗੀ ਤਰ੍ਹਾਂ ਦੋਨੋਂ ਚੀਜ਼ਾਂ ਨੂੰ ਫੈਂਟ ਲੈਣੀ ਆ, ਬੇਸਣ ਨੂੰ ਤਾਂ ਦਹੀਂ ਨੂੰ। ਸੋ ਹੁਣ ਮੈਂ ਪਾ ਦੂੰਗੀ ਪਾਣੀ, ਇੱਕ ਕੱਪ ਹੋਰ ਪਾਣੀ ਦਾ ਪਾ ਦੂੰਗੀ ਮੈਂ, ਤੇ ਥੋੜਾ ਜਿਹਾ ਆਪਾਂ ਫਿਰ ਫੈਂਟ ਲੈਂਦੇ ਆ। ਬੈਟਰ ਆਪਣਾ ਤਿਆਰ ਹੋ ਗਿਆ ਤੇ ਆਪਾਂ ਇਹਨੂੰ ਰੱਖ ਦਿੰਦੇ ਸਾਈਡ ਤੇ, ਤੇ ਤੜਕਾ ਲਗਾਉਣੀ ਆ ਪਹਿਲਾਂ ਮੈਂ। ਹਾਂਜੀ ਜੀ, ਤੇ ਤੇਲ ਗਰਮ ਹੋ ਗਿਆ ਚੰਗੀ ਤਰ੍ਹਾਂ, ਤੇ ਆਪਾਂ ਹੁਣ ਪਾ ਦਾਂਗੇ ਪਹਿਲਾਂ ਕੜੀ ਪੱਤਾ ਤੇ ਜੀਰਾ, ਮੇਥੇ। ਤੇ ਹੁਣ ਆਪਾਂ ਪਾ ਦਾਂਗੇ ਅਦਰਕ ਤੇ ਪਿਆਜ਼। ਤੇ ਹੁਣ ਆਪਾਂ ਅਦਰਕ ਨੂੰ ਤੇ ਪਿਆਜ਼ ਨੂੰ ਚੰਗੀ ਤਰ੍ਹਾਂ ਭੁੰਨ ਲਈਏ। ਮਸਾਲਾ ਚੰਗੀ ਤਰ੍ਹਾਂ ਆਪਾਂ ਭੁੰਨ ਲੈਂਦੇ ਹਾਂ ਹੁਣ। ਹਾਂਜੀ ਜੀ, ਤੇ ਮਸਾਲਾ ਭੁੱਜ ਗਿਆ ਚੰਗੀ ਤਰ੍ਹਾਂ, ਤੇ ਹੁਣ ਆਪਾਂ ਪਾ ਦਾਂਗੇ ਸੁੱਕੇ ਮਸਾਲੇ, ਨਮਕ, ਹਲਦੀ, ਗਰਮ ਮਸਾਲਾ ਤੇ ਹਰੀਆਂ ਮਿਰਚਾਂ। ਇੱਕ ਹੀ ਕੱਟੀ ਹਰੀ ਮਿਰਚ, ਕਿਉਂਕਿ ਬਹੁਤ ਜ਼ਿਆਦਾ ਤੇਜ਼ ਆ ਹਰੀ ਮਿਰਚ, ਕੌੜੀ ਬਹੁਤ ਆ ਮਤਲਬ ਕਿ, ਤੇ ਆਪਾਂ ਖਾਂਦੇ ਵੀ ਬਹੁਤ ਘੱਟ ਆ ਮਿਰਚ। ਤੇ ਆਪਾਂ ਇਹਨੂੰ ਮਿਕਸ ਕਰ ਦਿੰਦੇ ਮਸਾਲੇ ਸਾਰੇ ਨੂੰ। ਤੇ ਹੁਣ ਮੈਂ ਪਾ ਦੂੰਗੀ ਜਿਹੜਾ ਕਿ ਬੈਟਰ ਕੜੀ ਦਾ ਘੋਲ ਕੇ ਰੱਖਿਆ ਹੋਇਆ, ਉਹ ਪਾ ਦਾਂਗੇ।
ਤੇ ਹੁਣ ਆਪਾਂ ਪਾ ਦਾਂਗੇ ਇਮਲੀ ਦਾ ਪਾਣੀ, ਸਾਰਾ ਪਾ ਦੂੰ ਮੈਂ। ਤੇ ਆਪਾਂ ਮਿਕਸ ਕਰ ਦਿੰਨੇ ਆ। ਤੇ ਆਪਾਂ ਹੁਣ ਕੜੀ ਨੂੰ ਰੱਖ ਦਿੰਨੇ ਆ ਸਾਈਡ ਤੇ, ਤੇ ਚਾਵਲਾਂ ਨੂੰ ਤੜਕਾ ਲਗਾ ਲੈਂਦੇ ਆ ਜਦ ਤੇ ਆਪਣੀ ਕੜੀ ਰਿੱਝ ਜੂਗੀ। ਤੇ ਪਕੌੜੇ ਆਪਾਂ ਬਾਅਦ ਚੋਂ ਪਾਉਣੇ ਜਦੋਂ ਰਿੱਝੂਗੀ ਕੜੀ। ਹਾਂਜੀ ਜੀ, ਤੇ ਕੜੀ ਰਿੱਝ ਗਈ ਹੈ ਚੰਗੀ ਤਰ੍ਹਾਂ। ਤੇ ਆਪਾਂ ਹੁਣ ਪਾ ਦਾਂਗੇ ਥੋੜੀ ਜਿਹੀ ਕਸਤੂਰੀ ਮੇਥੀ ਤੇ ਪਕੌੜੇ ਪਾ ਦਾਂਗੇ। ਲਓ ਜੀ, ਕੜੀ ਆਪਣੀ ਬਣ ਗਈ ਹੈ, ਪਕੌੜੇ ਵੀ ਆਪਾਂ ਪਾ ਦਿੱਤੇ ਆ ਤੇ ਆਪਣੇ ਚਾਵਲ ਵੀ ਬਣ ਗਏ ਆ।
ਤੇ ਫੋਨ ਤੇ
ਗਰਮ ਆ ਟੱਕਰ।
ਉਹਦੇ ਹੱਥ ਤੇ ਪਿਆ ਉਹ ਹੁਣ ਅੱਠ ਵਜੇ ਦਾ।
ਚਾਵਲ ਵੀ ਮੈਂ ਬਣਾ ਲਏ ਆ ਤੇ ਕੜੀ ਵੀ ਆਪਣੀ ਰਿੱਝਣ ਡਈ ਆ। ਥੋੜੀ ਜਿਹੀ ਹੋਰ ਰਿੱਝ ਜਾਵੇ ਕਿਉਂਕਿ ਪਕੌੜੇ ਪਾਏ ਨਾ ਮੈਂ। ਹਾਂਜੀ ਜੀ, ਤੇ ਮੈਂ ਕੜੀ ਤੇ ਚਾਵਲ ਬਣਾ ਲਏ ਸੀਗੇ ਤੇ ਹੋ ਗਈ ਆ ਫ੍ਰੀ, ਸ਼ਾਮ ਹੋ ਗਈ ਆ ਤੇ ਪਾਠ ਹੋਣ ਡਿਆ। ਰੋਕਸੀ ਆਇਆ, ਚਲੀਏ ਘੁੰਮੀ ਕਰਨ। ਤੇ ਮੰਮਾ ਉਹਨਾਂ ਨੇ ਵੀ ਨਹਾ ਲਿਆ ਕਿਉਂਕਿ ਸਵੇਰੇ ਨਹੀਂ ਨਹਾਤੇ ਸੀਗੇ ਤੇ ਹੁਣ ਨਹਾ ਕੇ ਹਟੇ, ਸਿਰ ਧੋਣਾ ਸੀ ਆਪਣਾ, ਉਹ ਧੋ ਕੇ ਹਟੇ ਆ। ਤੇ ਇੱਕ ਮੱਛਰ ਆਈ, ਮੱਛਰ ਬਹੁਤ ਜ਼ਿਆਦਾ ਆ। ਤੇ ਆਪਾਂ ਵੀ ਡੇਕਾਂ ਸਾਰੀਆਂ ਬਣਾ ਦੇਣੀਆਂ ਕਿਉਂਕਿ ਬਹੁਤ ਜ਼ਿਆਦਾ ਹਨੇਰਾ ਹਨੇਰਾ ਲੱਗਦਾ। ਡੇਕਾਂ ਸਾਰੀਆਂ ਬਣਾ ਦੇਣੀਆਂ ਆਪਾਂ ਇਹ। ਤੇ ਵੀਡੀਓ ਨੂੰ ਮੈਂ ਹੁਣ ਇੱਥੇ ਐਂਡ ਕਰ ਦਿੰਨੀ ਆ। ਤੇ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ ਮੈਨੂੰ ਜ਼ਰੂਰ ਦੱਸਿਓ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਲਓ ਲਾਈਕ। ਕੱਲ੍ਹ ਨੂੰ ਇੱਕ ਨਵੇਂ ਵਲੌਗ ਦੇ ਵਿੱਚ ਮੈਂ ਫੇਰ ਮਿਲਾਂਗੀ, ਤਦ ਤੱਕ ਲਈ ਧੰਨਵਾਦ।